ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਫਿਰ ਮੌਸਮ ਖਰਾਬ ਹੋਈ ਜਾਂਦਾ, ਫਿਰ ਮੀਂਹ ਵਾਲਾ ਮੌਸਮ ਬਣ ਗਿਆ ਅੱਜ। ਤੇ ਆਹ ਦੇਖ ਲਓ, ਆਹ ਫਾਇਦਾ ਹੋਇਆ ਮੱਕੀ ਨੂੰ ਪਾਣੀ ਲਾਉਣ ਦਾ ਕਿ ਇਹ ਨਾ ਆਪਾਂ ਖੇਤ ਸੀਗਾ ਬਹੁਤ ਸੁੱਕਾ, ਕਿ ਆਹ ਪੱਟੇ ਦੇ ਵਿੱਚ ਮੱਕੀ ਨਹੀਂ ਸੀ ਨਿਕਲਣੀ, ਕਿਉਂਕਿ ਪਤਾ ਸੀਗਾ ਸਫੈਦਿਆਂ ਕਰਕੇ, ਹੈ ਨਾ। ਤੇ ਇਹ 'ਚ ਉੱਦਣ ਬੀਜ ਕੇ ਆਪਾਂ ਨਾਲ ਹੀ ਪਾਣੀ ਸ਼ੁਰੂ ਕਰਵਾਤਾ ਸੀਗਾ। ਤੇ ਮੈਂ ਕਹਿੰਦਾ ਐਨ ਇੱਕ ਇੱਕ ਦਾਣਾ ਦਾਣਾ ਹਰਾ ਹੋ ਗਿਆ ਯਾਰ, ਨਜ਼ਾਰੇ ਬੰਨ੍ਹਤੇ ਮੱਕੀ ਨੇ। ਪੂਰੀ ਸੋਹਣੀ ਮੱਕੀ ਹਰੀ ਹੋਈ ਆ, ਬਹੁਤ ਸੋਹਣੀ। ਤੇ ਨਹੀਂ ਅੱਗੇ ਨਾ, ਅੱਗੇ ਹੁੰਦੀ ਆ ਗਿੱਲ ਖੇਤ 'ਚ, ਪਰ ਆਹ ਸਾਈਡਾਂ ਤੇ ਘੱਟ ਹੁੰਦੀ ਆ ਤੇ ਪਾਣੀ ਲਾਉਣ ਤੋਂ ਅਸੀਂ ਰੁਕ ਜਾਂਦੇ ਆ ਕਿ ਨਹੀਂ ਨਹੀਂ। ਫਿਰ ਆਹ ਮੱਕੀ ਸਾਈਡਾਂ ਵਾਲੀ ਬਹੁਤ ਦਿਨਾਂ ਬਾਅਦ ਹਰੀ ਹੁੰਦੀ ਹੈ, ਪਹਿਲੇ ਪਾਣੀ ਤੋਂ ਬਾਅਦ ਹੀ ਹਰੀ ਹੁੰਦੀ ਆ ਤੇ ਫਿਰ ਇਹ ਛੋਟੀ ਰਹਿ ਜਾਂਦੀ ਹੈ। ਤਾਂ ਕਰਕੇ ਐਤਕੀ ਪਾਣੀ ਇਹ 'ਚ ਪਹਿਲਾਂ ਹੀ ਲਵਾਤਾ ਸੀ ਵੀ ਪਾਣੀ ਨਾ ਖੁੰਝੀਏ, ਪਾਣੀ ਪਹਿਲਾਂ ਹੀ ਲਾ ਦਈਏ। ਤੇ ਪਾਣੀ ਲਾਇਆ ਤੇ ਪਾਣੀ ਲਾਉਣ ਤੋਂ ਬਾਅਦ ਰੌਣਕ ਆ ਗਈ ਖੇਤ ਦੇ ਵਿੱਚ ਤੇ ਸਾਰੀ ਪੂਰੀ ਵਧੀਆ ਹਰੀ ਹੋ ਗਈ। ਬਹੁਤ ਸੋਹਣਾ ਜਾਮਾ ਮੱਕੀ ਦਾ, ਪੂਰਾ ਸੰਘਣਾ ਜਾਮਾ ਆ ਐਨ ਪੂਰਾ। ਸਾਰੇ ਖੇਤ ਦੀ ਮੱਕੀ ਸੋਹਣੀ ਆ ਪੂਰੀ। ਕਈ ਵੀਰ ਕਹੀ ਜਾਂਦੇ ਆ, "ਵੀਰੇ, ਸਾਡੀ ਮੱਕੀ ਨਹੀਂ ਹਰੀ ਹੋਈ, ਇੰਨੇ ਦਿਨ ਹੋ ਗਏ।" ਵੀਰੇ, ਪਤਾ ਕੀ ਆ, ਟੈਂਪਰੇਚਰ ਹੈਗਾ ਡਾਊਨ ਬਹੁਤ ਜ਼ਿਆਦੇ, ਹਨਾ। ਤੇ ਅੱਗੇ ਫਰਵਰੀ ਮਹੀਨੇ ਦੇ ਇਹੋ ਜਿਹਾ ਟੈਂਪਰੇਚਰ ਹੁੰਦਾ। ਹੁਣ ਆਹ ਦੇਖੋ, ਹੁਣ ਐਨ ਮੈਨੂੰ ਕੋਟੀ ਪਾਈ ਹੋਈ ਆ, ਪਰ ਫਿਰ ਵੀ ਠੰਡ ਲੱਗਦੀ ਆ ਜੈਕਟ ਪਾਈ ਤੋਂ ਬਾਅਦ ਵੀ। ਕਿ ਹੁਣ ਤੁਸੀਂ ਦੱਸੋ ਕਿ ਇਹੋ ਜਿਹੇ ਟੈਂਪਰੇਚਰ ਦੇ ਵਿੱਚ ਮੱਕੀ ਕਿੱਦਾਂ ਹਰੀ ਹੋਣੀ ਆ? ਨਹੀਂ ਹਰੀ ਹੁੰਦੀ ਵੀਰੇ, ਤਾਂ ਕਰਕੇ ਮੱਕੀਆਂ ਥੋੜ੍ਹੀਆਂ ਟਾਈਮ ਦਿਨ ਜ਼ਿਆਦੇ ਲੈ ਰਹੀਆਂ ਹਰੀ ਹੋਣ। ਹਾਂਜੀ ਵੀਰੇ, ਅੱਜ ਆਪਾਂ ਲੱਗੇ ਸੀਗਾ ਆਪਣਾ ਡਾਇਮੰਡ ਪੱਟਣ, ਜਿਹੜਾ ਆਪਣਾ ਹੀ ਨਵਾਂ ਬੀਜ ਆ ਡਾਇਮੰਡ ਦਾ, ਜਨਰੇਸ਼ਨ 2 ਪੱਟੀ ਆ। ਤੇ ਇਹਦੀ ਵੀਰੇ 67 ਦਿਨ ਤੇ ਆਪਾਂ ਵੇਲ ਵੱਢਤੀ ਸੀ, ਠੀਕ ਨੀ? ਤੇ 67 ਦਿਨ ਤੇ ਇਹਦਾ ਇਹ ਹਾਲਾਤ ਆ ਕਿ ਰਾਸ਼ਨ ਪੂਰਾ ਬਣਿਆ ਹੋਇਆ ਵਾ। ਐਡਾ ਕੁ ਵੀਰੇ ਦੇਖ ਲਓ ਵੀ ਇਹ 67 ਦਿਨ ਤੇ ਆਪਾਂ ਇਹਦੀ ਵੇਲ ਵੱਢਤੀ ਸੀ, ਹਨਾ। ਤੇ ਤੁਸੀਂ ਦੇਖ ਲਓ ਵੀ ਕਿੱਡਾ ਕਿੱਡਾ ਲੰਬਾ ਲੰਬਾ ਆਲੂ ਹੈ। ਲੈ, ਨਵੇਂ ਬੀਜ ਦਾ ਆਹੀ ਫਰਕ ਹੁੰਦਾ ਕਿ ਆਹ ਦੇਖ ਲਓ, ਲੈ, ਹੈ ਜਮਾਂ ਹੀ ਪਤਲਾ ਤੇ ਕਿੱਡਾ ਲੰਬਾ ਆਲੂ ਇਹਦੇ, ਹਨਾ। ਜੇ ਮੈਂ ਕਹਿੰਦਾ ਇਹਨੂੰ 120 ਦਿਨ ਤੇ ਲੈ ਜਾਂਦੇ ਤੇ ਇਹਦਾ ਹਾਲਾਤ ਕੀ ਹੁੰਦੇ? ਮੈਂ ਤਾਂ ਇਹ ਸੋਚ ਕੇ ਹੈਰਾਨ ਹੁੰਦਾ ਕਿ ਸਾਰੇ ਹੀ ਡੱਫੜ ਹੋ ਜਾਂਦੇ ਜਾਂ 100 ਦਿਨ ਤੇ ਇਹਨੂੰ ਲੈ ਜਾਂਦੇ। ਆਪਾਂ ਇਹਦੀ 67 ਦਿਨ ਤੇ ਜਿੱਦਣ ਹੋਇਆ ਪੂਰਾ, ਇਹਦੀ 28 ਦਸੰਬਰ ਦੀ ਆਪਣੀ ਵੇਲ ਵੱਢੀ ਹੋਈ ਹੈ। ਤੁਸੀਂ ਲਾ ਲਓ ਹਿਸਾਬ, 28 ਦਸੰਬਰ ਦੀ, ਠੀਕ ਨੀ? 28 ਤਰੀਕ ਨੂੰ ਇਹ ਆਪਣਾ 20, 21, 22, 23 ਤਰੀਕ ਤੱਕ ਨਾ, 23 ਤੋਂ ਬਾਅਦ ਬੀਜਿਆ ਸੀਗਾ ਆਪਾਂ। ਤੇ ਬੀਜਿਆ ਸੀਗਾ, ਤੁਸੀਂ ਦੇਖ ਲਓ ਵੀ ਕਿੰਨਾ ਸਾਈਜ਼ ਦਾ ਫਰਕ ਆ, ਹਨਾ। ਐਨ ਪੂਰਾ ਪਿਆ ਲੰਬਾ ਲੰਬਾ ਆਲੂ। ਇਹ ਸਾਰਾ ਆਪਣਾ ਬੀਜ ਆ ਵੀਰੇ। ਤੇ ਇਹ ਜਾਣ ਕੇ ਇੰਨੇ ਦਿਨ ਲੇਟ ਪੱਕੇ ਪੱਟਿਆ ਸੀਗਾ, ਕਿਉਂਕਿ ਫਿਰ ਇਹਦਾ ਨਾ ਰੰਗ ਰੂਪ ਇੰਨਾ ਸੋਹਣਾ ਵਾ ਹੁਣ, ਐਨ ਲਸ਼ਕੋਰਾ ਮਾਰਦਾ ਚਿੱਟਾ ਚਿੱਟਾ ਆਲੂ। ਬਹੁਤ ਵਧੀਆ, ਝਾੜ ਵੀ ਵਧੀਆ ਵਾ, ਠੀਕ ਆ। 200 ਤੋਂ ਪਲੱਸ ਨਿਕਲ ਜਾਣਾ ਇਹਨੇ, 200 ਗੱਟੂ ਤਾਂ ਆਰਾਮ ਨਾਲ ਹੋ ਜਾਣਾ। ਇਹ ਸਾਈਡ ਵਾਲਾ ਗੇੜਾ ਵਾ, ਇਹਦੇ ਬੰਨੇ ਦੇ ਨਾਲ ਘਾਹ ਜਿਹਾ ਹੋਇਆ ਹੋਇਆ ਸੀਗਾ, ਬਾਕੀ ਉਹ ਸਾਰਾ ਖੇਤ ਆਪਣਾ ਐਨ ਸਾਫ਼ ਪਿਆ ਤੇ ਕੋਈ ਦਿੱਕਤ ਨਹੀਂ। ਗਿਣਤੀ 'ਚ ਵੀ ਬਹੁਤ ਜ਼ਿਆਦਾ ਸੀ ਦਾਣਾ ਇਹ। ਸਾਈਜ਼ ਦੀ ਕੋਈ ਵੀ ਕਮੀ ਨਹੀਂ ਸਾਈਜ਼ ਦੀ। ਆਪਾਂ ਨੂੰ ਬੀਜ ਜ਼ਿਆਦਾ ਚਾਹੀਦਾ, ਪਰ ਫਿਰ ਵੀ ਰਾਸ਼ਨ ਨਿਕਲ ਜਾਣਾ ਇਹਦੇ 'ਚ, ਰਾਸ਼ਨ ਬਹੁਤ ਜ਼ਿਆਦਾ। ਗੁਗਨੀ ਬਾਈ ਲੱਗਿਆ ਗੇੜੇ ਲਾਉਣ ਪੂਰੇ ਟਿਕਾ ਟਿਕਾ ਕੇ ਹੌਲੀ ਹੌਲੀ। ਬਾਈ ਦਾ ਟਰੈਕਟਰ ਲੈ ਲਿਆ ਨਾ ਦੂਜਾ ਫਾਰਮ ਟਰੈਕ, ਉਹ ਤੋਂ ਸਟਿੱਪਣੀਆਂ ਲਾਹ ਕੇ ਉਹ ਤੇ ਲਾ ਤੀਆਂ ਆਪਾਂ 50-75 ਤੇ। ਆਪਾਂ ਖਾਲ ਖੂਲ ਕੁਛ ਨਹੀਂ ਵੱਢਦੇ ਵੀਰੇ, ਤਾਂ ਨਹੀਂ ਵੱਢਦੇ ਕਿਉਂਕਿ ਵੱਟਾਂ ਤੋਂ ਟਰੈਕਟਰ ਅੱਗੇ ਲੰਘਿਆ ਹੋਇਆ। ਵੀ ਨਵੇਂ ਬੀਜ ਦਾ ਫਰਕ ਹੁੰਦਾ ਹੀ ਆ ਵੀਰੇ, ਹਨਾ? ਕਿ ਫਰਕ ਇਹ ਆ ਕਿ ਜਿਵੇਂ ਹੁਣ ਦੇਖੋ, ਇਹਨੂੰ ਆਪਾਂ ਇੱਕ ਸਪਰੇਅ ਕਰੀ ਸੀਗੀ ਬੋਰਨ ਦੀ ਤੇ ਨਾਲ ਜਿੰਕ ਪਾਇਆ ਸੀਗਾ ਉਦੋਂ, ਤੇ ਇੱਕ 13-0-45 ਦੀ ਸਪਰੇਅ ਕਰੀ ਸੀ ਬਸ, ਹੋਰ ਕੁਝ ਨਹੀਂ ਕਰਿਆ ਹੋਇਆ, ਤੇ ਇੱਕ ਗੱਟੂ ਯੂਰੀਏ ਦਾ ਪਾਇਆ ਸੀ ਬਸ। ਤੇ ਤੁਸੀਂ ਦੇਖ ਲਓ ਵੀ ਸਾਈਜ਼, ਤੁਹਾਨੂੰ ਬੀਜ ਸਾਈਜ਼ ਤਾਂ ਬਹੁਤ ਥੋੜਾ ਆਲੂ ਦੀਂਹਦਾ ਵਾ ਜ਼ਿਆਦੇ, ਜਾਣੀ ਕਿ ਰਸ ਬੀਜ ਤੋਂ ਵੱਡਾ ਹੋਇਆ ਹੋਇਆ ਆਲੂ। ਨਾਲੇ ਕਿੰਨੇ ਥੋੜੇ ਟਾਈਮ 'ਚ ਆਪਾਂ ਬੇਲ, ਟਾਈਮ ਨਾਲ ਬੇਲ ਵੱਢਤੀ ਸੀ ਪੂਰੀ, ਜਾਣ ਕੇ ਵੀ ਕਿਤੇ ਆਲੂ ਵੱਡਾ ਜ਼ਿਆਦੇ ਨਾ ਹੋ ਜਾਵੇ, ਤੇ ਉਹੀ ਗੱਲ ਆ, ਪੂਰਾ ਆਲੂ ਵੱਡਾ ਹੋਇਆ।
ਅੱਜ ਪਹਿਲਾਂ ਨਾ ਮਗਰ ਦੂਜੇ ਖੱਤੇ ਤਿਆਰ ਕਰਨ ਵਾਲੇ ਸੀਗੇ, ਸਾਫ਼ ਸਫਾਈ ਆ ਵੀ ਜਿਹੜੇ ਕੱਲ੍ਹ ਦੇ ਪੱਟਦੇ ਸੀਗੇ। ਕਰੋਡੇ ਦਾ ਖੱਤਾ ਸੀਗਾ, ਕਰੋਡਾ ਆਲੂਆਂ ਦਾ ਤੇ ਪੁਖਰਾਜ ਦਾ, ਉਹ ਖੱਤੇ ਚੁਗਾਈ ਕਰਕੇ ਤੇ ਫਿਰ ਉਸ ਤੋਂ ਬਾਅਦ ਆਏ ਆ ਆਪਾਂ ਇੱਧਰ। ਤੇ ਬਹੁਤ ਸੋਹਣਾ ਖੇਤ ਵੀ ਪੂਰਾ ਵਧੀਆ ਬੱਤ ਆ ਤੇ ਮਿੱਟੀ ਵੀ ਨਹੀਂ ਆਉਂਦੀ ਬਿਲਕੁਲ ਵੀ, ਤੇ ਆਲੂ ਵੀ ਸੋਹਣਾ ਪਿਆ ਵਾ। ਤੇ ਕਿਉਂਕਿ ਜਿਸ ਹਿਸਾਬ ਨਾਲ ਆਪਾਂ ਬੇਲ ਵੱਢਤੀ ਸੀ, ਮੇਰੇ ਖਿਆਲ 'ਚ ਤਾਂ ਮੈਨੂੰ ਤਾਂ 200 ਤੋਂ 250 ਬੋਰੀ ਨਿਕਲਣੀ ਆ ਮਸਾਂ, ਕਿਉਂਕਿ ਜਿਹੜੇ ਵੀਰਾਂ ਦਾ ਮੈਨੂੰ, ਜਿਹੜੇ ਮੇਰੇ ਵੀਰੇ ਜਾਣਦੇ ਜਾਂ ਨਾਲ ਮੇਰੀ ਆੜੀ ਆ ਬਾਹਲੀ, ਆਲੂ ਉਹ ਵੀ ਲਾਉਂਦੇ ਆ ਵੀਰੇ ਹੋਣੀ, ਉਹ ਵੀਰੇ ਹੋਣੀ ਦੱਸਦੇ ਸੀ ਕਿ ਸਾਡੇ 160 ਕੁ ਬੈਗ ਨਿਕਲੇ ਆ ਨਾ, 180 ਕੁ ਬੈਗ ਨਿਕਲੇ ਆ ਰਾਸ਼ਨ ਦੇ, ਵੀ ਬਾਕੀ ਉਹ ਹੋ ਗਿਆ। ਤੁਸੀਂ ਆਹ ਦੇਖ ਲਓ ਕਿੱਡਾ ਆਲੂ ਆ, ਲੈ ਦੇਖ ਲਓ ਕਿੱਡਾ ਆਲੂ ਹੋਇਆ ਹੈ, ਹੈਂ, ਬਾਹਲਾ ਜ਼ਿਆਦਾ ਵੱਡਾ ਆਲੂ ਹੋ ਗਿਆ। ਆਪਾਂ ਬਣਾਉਣਾ ਤਾਂ ਬੀਜ ਸੀਗਾ ਤੇ ਪਰ ਰਾਸ਼ਨ ਵੀ ਵਿੱਚ ਬਣ ਗਿਆ। ਹੁਣ ਦੇਖਦੇ ਆ ਇਹਦਾ ਰਾਸ਼ਨ ਜਾਂ ਤਾਂ ਰੱਖ ਲਾਂਗੇ ਕੋਲ ਹੀ, ਵੱਢ ਕੇ ਬੀਜ ਲਾਂਗੇ, ਹਨਾ ਜੀ। ਪਹਿਲਾਂ ਦੇਖਦੇ ਆ ਬੋਰੀਆਂ ਦੀ ਗਿਣਤੀ ਕਿੰਨੀ ਬਣਦੀ ਆ, ਕਿ ਆਪ ਦੇ ਲਈ ਬਚਦਾ ਵੀ ਕਿ ਨਹੀਂ, ਕਿਉਂਕਿ ਜਿਹੜੇ ਵੀਰਾਂ ਨੇ ਬੁੱਕ ਕਰਾਇਆ ਹੋਇਆ ਉਹਨਾਂ ਨੂੰ ਦੇਣਾ ਵੀ ਆ। ਤੇ ਆਪਣੇ ਕੋਲੇ ਹੈਗੇ ਆ ਇਹਦੇ 9-10 ਕਿੱਲੇ ਹੈਗੇ ਆ ਬੁੱਕ ਆਲੂਆਂ ਦੇ, ਜਿਹੜਾ ਆਹ ਨਵਾਂ ਬੀਜ ਲੱਗਿਆ ਇੱਥੇ ਸਾਰਾ ਪੱਟਾਂਗੇ ਆਪਾਂ ਤੇ ਪੱਟ ਕੇ ਫਿਰ ਦੇਖਦੇ ਹਾਂ। ਤੇ ਜਿਹੜੇ ਵੀਰਾਂ ਨੇ, ਉਹਨਾਂ ਨੇ ਦੱਸਿਆ ਸੀ, ਵੀਰਾ ਕਹਿੰਦਾ ਵੀ 170 ਤੋਂ ਲੈ ਕੇ 80 ਦੇ ਵਿੱਚ ਰਾਸ਼ਨ ਨਿਕਲਿਆ, ਬਾਕੀ 40 ਕੁ ਬੋਰੀਆਂ ਦੂਜੀਆਂ ਹੋਈਆਂ ਨੇ, ਵੀ 230 ਬੈਗ ਜਾਂ 250 ਤੱਕ ਮਸਾਂ ਜਾ ਰਿਹਾ ਵਾ ਡਾਇਮੰਡ ਜਿਹੜਾ। ਸਾਰੇ ਆਲੂ ਦਾ ਹੀ ਝਾੜ ਘੱਟ ਆ ਵੀਰੇ, ਕਹਿਣ ਨੂੰ ਜੋ ਮਰਜ਼ੀ ਐਵੇਂ ਕੋਈ ਝੂਠ ਮਾਰੀ ਚੱਲੇ। ਆਲੂ ਦੇ ਸਾਈਜ਼ ਬਣ ਗਏ ਆ ਪਰ ਕੁਆਂਟਿਟੀ ਦੇ ਵਿੱਚ ਆਲੂ ਘੱਟ ਆ, ਠੀਕ ਨੀ? ਕੁਆਂਟਿਟੀ ਦੇ ਵਿੱਚ ਘੱਟ ਆ। ਜਦੋਂ ਛਾਂਟੀ ਹੁੰਦੀ ਆ ਉਦੋਂ ਪਤਾ ਲੱਗਦਾ ਵੀਰੇ ਝਾੜ ਨਿਕਲੇ ਦਾ, ਤੇ ਉਦੋਂ ਪਹਿਲਾਂ ਨਹੀਂ ਪਤਾ ਲੱਗਦਾ। ਜਦੋਂ ਛਾਂਟੀ ਹੁੰਦੀ ਉਦੋਂ ਹੀ ਪਤਾ ਲੱਗਦਾ ਸਾਰੇ ਕਾਸੇ ਦਾ। ਹੁਣ ਇਹਦਾ ਦੇਖਦੇ ਆ ਕਿੰਨਾ ਕੁ ਝਾੜ ਨਿਕਲੂਗਾ, ਕਿਉਂਕਿ ਹਜੇ ਤਾਂ ਪਹਿਲਾਂ ਪੱਟਣਾ ਵਾ। ਪੱਟ ਕੇ ਆਹ ਦੇਖ ਲਓ, ਨਾਲੇ ਛਾਂਟੀ ਨਹੀਂ ਕੀਤਾ, ਸਾਈਜ਼ ਦੇਖ ਲਓ, ਲੈ ਦੀਂਹਦਾ ਨਾ। ਨਾਲੇ ਉਵੇਂ ਦੜਾ ਹੀ ਭਰਿਆ ਆਪਾਂ, ਸਾਈਜ਼ ਦੇਖ ਲਓ, ਰਾਸ਼ਨ ਹੀ ਰਾਸ਼ਨ ਦੀਂਹਦਾ ਬੋਰੇ ਦੇ ਵਿੱਚ, ਛੋਟਾ ਸਾਈਜ਼ ਹੀ ਨਹੀਂ ਦਿਖਾਈ ਦਿੰਦਾ।
ਟਰਾਲੀਆਂ ਤਾਂ ਆ ਗਏ ਲੈ ਕੇ ਬੰਦੇ ਚੱਕਣ, ਗੇੜੇ ਲਾਉਣੇ ਬੰਦ ਕਰਵਾਤੇ। ਮੈਂ ਕਿਹਾ ਬੰਦ ਕਰ ਦਿਓ ਗੇੜੇ ਲਾਉਣੇ, ਵੀ ਇੰਨਾ ਮਾਲ ਚੱਕਿਆ ਜਾਵੇ ਫੇਰ ਹੀ ਆ, ਕਿਉਂਕਿ ਨਹੀਂ ਜੇ 6 ਵੱਜ ਜਾਂਦੇ ਆ ਫੇਰ ਬੁੜੀਆਂ ਛੱਡ ਕੇ ਭੱਜਣ ਦੀ ਗੱਲ ਕਰਦੀਆਂ, ਉਧਰੋਂ ਫਿਰ ਬੰਦੇ ਵੀ ਛੱਡ ਦਿੰਦੇ ਆ ਮਾਲ ਚੱਕਣ। ਤਾਂ ਕਰਕੇ ਮੈਂ ਕਿਹਾ ਵੀ ਚੱਕੋ। ਤੇ ਉਧਰ ਫਾਰਮ ਤੇ ਲਾਈ ਆ ਆਪਾਂ ਛਾਂਟੀ 5133 ਦੀ, ਉਹ ਜਾ ਕੇ ਦੇਖਦੇ ਆ ਕਿੰਨਾ ਕੁ ਹੋਇਆ ਛਾਂਟੀ। ਤੇ ਹੁਣ ਤਾਂ ਕੰਮ ਮੁੱਕਣ ਵਾਲਾ, ਇਹਨਾਂ ਤੋਂ ਕੋਲੋਂ ਚੱਲਦੇ ਆ। ਅੱਜ ਗ੍ਰੇਡਿੰਗ ਹੁੰਦੀ ਹੈ ਵੀਰੇ 5133 ਦੀ। ਇਹ ਆਪਣਾ 5133 ਹੁੰਦਾ, LR ਹੀ ਆ ਵੀਰੇ ਸੇਮ, ਤੇ ਪਰ ਇਹ ਕੰਪਨੀ ਨੇ ਵੀ ਕੱਢਿਆ ਸੀ ਨਵਾਂ, ਵੀ ਇਹਨੂੰ 5133 ਦਾ ਨਾਂ ਦਿੱਤਾ ਸੀਗਾ ਤੇ 5133 ਕਹਿ ਦਿੰਦੇ ਆ ਇਹਨੂੰ। ਤੇ ਐਨ ਪੂਰਾ ਠੰਡਾ ਠਾਰ ਆਲੂ ਪਿਆ, ਜਿਵੇਂ ਕੋਲਡ ਸਟੋਰ ਦੇ ਵਿੱਚੋਂ ਆਇਆ ਹੁੰਦਾ। ਤੇ ਪੱਟ ਕੇ ਆਪਣਾ ਢੇਰ ਲਾਇਆ ਹੋਇਆ ਸੀਗਾ ਇਹਦਾ ਆਲੂ ਦਾ। ਇਹਦੇ ਦੋ ਸਾਈਜ਼ ਆਪਾਂ ਸੇਲ ਕਰੇ ਹੋਏ ਸੀਗੇ, ਇੱਕ 2 ਨੰਬਰ ਤੇ ਇੱਕ 3 ਨੰਬਰ। ਉਹਦੇ ਜਿਹੜੇ ਨਿਕਲਦੇ ਆ ਨਾ 2 ਤੇ 3 ਨੰਬਰ, ਇਹ ਦੋਨੇ ਸਾਈਜ਼ ਆਪਣੇ ਸੇਲ ਕਰੇ ਹੋਏ ਸੀਗੇ। ਤੇ ਆਹ ਸਾਈਜ਼ ਆਪਾਂ ਆਪਦੇ ਲਈ ਰੱਖਦੇ ਆ ਗੋਲੀ। ਇਹ 35 mm ਦਾ ਛਰਲਾ ਆਪਾਂ ਆਪਦੇ ਲਈ ਬੀਜਣ ਲਈ ਰੱਖ ਰਹੇ ਹਾਂ। ਵੀ ਜਿੰਨਾ ਇਹ ਰੱਖਿਆ ਜਾਊਗਾ ਉਨਾ ਠੀਕ, ਜਿੰਨਾ ਵੱਧ ਗਿਆ ਰੱਖ ਲੈਣਾ ਆਪਾਂ ਆਪਦੇ ਲਈ। ਤੇ ਬਾਕੀ ਮਾਲ ਇੱਧਰ ਨਿਕਲਦਾ। ਇਹ ਨੰਬਰ ਆਪਣਾ ਸੇਲ ਕਰਿਆ ਹੋਇਆ, ਇੱਕ ਇਹ ਸਾਈਜ਼, ਇੱਕ ਆਹ ਸਾਈਜ਼, ਇਹ ਦੋ ਸਾਈਜ਼ ਆਪਣੇ ਨਾ ਸੇਲ ਕਰੇ ਹੋਏ। ਪੂਰਾ ਧਿਆਨ ਰੱਖਿਓ, ਨਾ ਹਰਾ ਜਾਵੇ ਨਾ ਕੋਈ ਕੱਟਿਆ ਕੁੱਟਿਆ। ये दोनों में ना उधर हरा जाना चाहिए ना इधर हरा, दोनों में। हाँ, ना हरा ना ਕੋਈ ਕੱਟਿਆ ਵੱਟਿਆ। ਆਲੂ ਚੱਕੋ ਸਾਰੇ ਪਹਿਲਾਂ। ਆ ਦੇਖੋ, ਇਹ ਵੀ ਸਾਈਜ਼ ਵੀਰੇ ਆਪਣਾ ਸੇਲ ਕਰਿਆ ਹੋਇਆ। ਇਹ ਸਾਈਜ਼ ਆਪਣਾ, ਜਿਹੜੇ ਬੰਦੇ ਨਾਲ ਜਿਹੋ ਜਿਹੀ ਗੱਲ ਹੋ ਜਾਂਦੀ ਹੈ, ਉਹੋ ਜਿਹੇ ਆਲੂ ਆਪਾਂ ਬੰਦੇ ਨੂੰ ਦੇ ਦਈਦਾ। ਜਿਹੜਾ ਪਸੰਦ ਆ ਉਵੇਂ ਸਾਈਜ਼ ਹੀ ਬਣਾਉਣਾ ਹੁੰਦਾ, ਬਣਾ ਦਈਦਾ ਆਪਾਂ ਸਾਈਜ਼। ਹੁਣ ਕਮੈਂਟਾਂ 'ਚ ਰੇਟ ਨਾ ਪੁੱਛਿਓ ਵੀਰੇ, ਕਿਉਂਕਿ ਹਰੇਕ ਨਾਲ ਅਲੱਗੋ ਅਲੱਗ ਰੇਟ ਹੁੰਦਾ ਵੀਰੇ। ਕੋਈ ਕਿਸੇ ਦਾ ਸੀਡ ਸਾਈਜ਼ ਦਾ ਕਿਵੇਂ ਰੇਟ ਕਰੀਦਾ, ਸੀਡ ਦਾ ਕੋਈ ਕਿਵੇਂ। ਇਹ ਸੀਡ ਲਈ ਜਾ ਰਿਹਾ ਸਾਰਾ ਮਾਲ।
ਸਾਰੇ ਦਾ ਸਾਰਾ ਮਾਲ ਸੀਡ ਲਈ ਜਾਣਾ ਵੀਰੇ, ਸੀਡ ਲਈ ਯੂਜ਼ ਹੋਣਾ ਤੇ ਸੀਡ ਲਈ ਜਾਣਾ। ਇਹ 5133 ਆ ਸਾਰਾ, 5133 ਸੀਡ ਲਈ ਚੱਲਿਆ ਸਾਰਾ। ਇਹ 1000 ਗੱਟੂ ਦਾ ਸੌਦਾ ਕਰਿਆ ਹੋਇਆ ਆਪਾਂ, 1000 ਗੱਟੂ ਭਰ ਕੇ ਦੇਣਾ।